Good, very good. ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ।
ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ ਨੇ।
ਬੋਲੋ, ਬੋਲੋ, ਸ਼ੇਰ ਬੋਲੋ।
ਸਾਡੇ ਘਰ ਦੀਆਂ ਰਾਹਾਂ ਨੂੰ ਜਿਵੇਂ ਲੱਗ ਗਏ ਹੋਵਣ ਭਾਗ, ਸਾਡੇ ਵਿਹੜੇ ਖੁਸ਼ੀਆਂ ਮਹਿਕੀਆਂ ਜਿਵੇਂ ਨੂਰ ਪਿਆ ਏ ਜਾਗ। ਅਸੀਂ ਨੰਗੇ ਪੈਰੀ ਦੌੜ ਕੇ ਜੀ ਆਇਆਂ ਸਭ ਨੂੰ ਆਖੀਏ, ਸਾਡੇ ਬੂਹੇ ਜੀਕਣ ਆ ਗਿਆ ਸਾਨੂੰ ਮਿਲਣ ਨਵਾਂ ਪੰਜਾਬ। ਅੱਜ ਦਾ ਸਮਾਗਮ ਪੁਲਿਸ, ਪ੍ਰੋਸੀਕਿਊਸ਼ਨ ਤੇ ਐਫਐਸਐਲ ਡਿਪਾਰਟਮੈਂਟ ਦੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਲਈ ਆਯੋਜਿਤ ਕੀਤਾ ਗਿਆ ਹੈ। ਇੱਕ ਕਾਰਜਕੁਸ਼ਲ ਅਤੇ ਪ੍ਰਭਾਵਸ਼ਾਲੀ ਆਗੂ ਦੇ ਤੌਰ ਤੇ ਮਾਨਯੋਗ ਸੀਐਮ ਸਾਹਿਬ ਨੇ ਕਈ ਮਹੱਤਵਪੂਰਨ ਫੈਸਲੇ ਲਏ ਹਨ, ਜਿਨ੍ਹਾਂ ਵਿੱਚ ਨੌਜਵਾਨਾਂ ਨੂੰ ਹਰ ਸਾਲ ਰੁਜ਼ਗਾਰ ਦੇ ਮੌਕੇ ਦੇਣਾ ਸ਼ਾਮਲ ਹੈ। ਅੱਜ ਦਾ ਇਹ ਪ੍ਰੋਗਰਾਮ, ਜਿਸ ਵਿੱਚ ਵੱਡੇ ਪੱਧਰ ਤੇ ਵੱਖ-ਵੱਖ ਵਿਭਾਗਾਂ ਦੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ, ਪੰਜਾਬ ਦੇ ਪ੍ਰਬੰਧਕੀ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਦੀ ਦਿਸ਼ਾ ਵੱਲ ਇੱਕ ਸ਼ਲਾਘਾਯੋਗ ਤੇ ਇਤਿਹਾਸਿਕ ਕਦਮ ਹੈ। ਪੰਜਾਬ ਪੁਲਿਸ ਨੂੰ ਕੁਸ਼ਲ ਤੇ ਸਾਧਨ ਭਰਪੂਰ ਸੰਸਥਾ ਬਣਾਉਣ ਲਈ ਪੰਜਾਬ ਪੁਲਿਸ ਵਿੱਚ ਵੱਖ-ਵੱਖ ਰੈਂਕਾਂ ਲਈ ਨਿਯਮਿਤ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ। ਅੱਜ ਦੇ ਸਮਾਗਮ ਵਿੱਚ ਜਿਨ੍ਹਾਂ ਚਾਰ ਸੌ ਤਰਤਾਲੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ, ਉਹਨਾਂ ਵਿੱਚ ਪੰਜਾਬ ਪੁਲਿਸ ਦੇ ਡਿਸਟ੍ਰਿਕਟ ਤੇ ਆਰਮਡ ਕੇਡਰ ਦੇ ਵਿੱਚ ਕੁੱਲ ਦੋ ਸੌ ਅਠਾਸੀ ਸਬ ਇੰਸਪੈਕਟਰਸ, ਪ੍ਰੋਸੀਕਿਊਸ਼ਨ ਅਤੇ ਲਿਟੀਗੇਸ਼ਨ ਡਿਪਾਰਟਮੈਂਟ ਵਿੱਚ ਉਨਤਾਲੀ ਡਿਪਟੀ ਡਿਸਟ੍ਰਿਕਟ ਅਟਾਰਨੀਜ਼ ਅਤੇ ਸਤਾਨਵੇਂ assistant district attorneys, forensic science department ਵਿੱਚ ਅੱਠ ਸਾਇੰਟੀਫਿਕ ਆਫੀਸਰਸ ਅਤੇ ਗਿਆਰਾਂ ਸਾਇੰਟੀਫਿਕ ਅਸਿਸਟੈਂਟਸ ਸ਼ਾਮਲ ਨੇ। ਹੁਣ ਮੈਂ ਬੇਨਤੀ ਕਰਾਂਗੀ ਸ਼੍ਰੀ ਗੌਰਵ ਯਾਦਵ, ਡੀਜੀਪੀ ਪੰਜਾਬ ਨੂੰ ਕਿ ਉਹ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਮਾਨਯੋਗ ਸੀਐਮ ਸਾਹਿਬ ਨੂੰ ਫੁੱਲਾਂ ਦਾ ਗੁਲਦਸਤਾ ਭੇਂਟ ਕਰਨ। ਸਰ।
ਛੇ ਨੰਬਰ
ਹੁਣ ਮੈਂ ਬੇਨਤੀ ਕਰਦੀ ਹਾਂ ਮਾਨਯੋਗ ਸੈਕਟਰੀ ਹੋਮ ਸ਼੍ਰੀ ਗੁਰਕੀਰਤ ਕਿਰਪਾਲ ਸਿੰਘ ਜੀ ਨੂੰ ਕਿ ਉਹ ਅੱਜ ਦੇ ਪ੍ਰੋਗਰਾਮ ਬਾਰੇ ਦੋ ਸ਼ਬਦ ਕਹਿਣ। ਸਰ।
ਆ ਕਰੋ ਸਰ।
ਸਤਿਕਾਰਯੋਗ ਮਾਨਯੋਗ ਮੁੱਖ ਮੰਤਰੀ ਜੀ, ਅ, ਮੰਚ ਤੇ ਵਿਰਾਜਮਾਨ ਸ- ਅ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਅਫਸਰ ਸਾਹਿਬਾਨ, ਡੀਜੀਪੀ ਸਾਹਿਬ, ਅ, ਸਰ, ਪਹਿਲਾਂ ਤੇ ਮੈਂ ਅ, ਆਪ ਜੀ ਦੇ ਦਿ- ਅ, ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੇ ਅ, ਨੌਕਰੀਆਂ ਦੇਣ ਦਾ ਇੱਕ ਸਿਲਸਿਲਾ ਸ਼ੁਰੂ ਹੋਇਆ ਹੈ, ਉਹਦੇ ਤਹਿਤ ਅੱਜ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣੀਆਂ ਨੇ, ਉਹਦੇ ਲਈ ਸਰ ਤੁਹਾਨੂੰ, ਤੁਹਾਡੀ ਸਰਕਾਰ ਨੂੰ, ਸਾਰਿਆਂ ਨੂੰ ਵਧਾਈ ਦੇਣਾ ਚਾਹਾਂਗਾ ਸਰ। ਸਰ, ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇਹਦੇ ਚਾਰ ਥੰਬ ਹੈਗੇ ਨੇ ਸਰ। ਪਹਿਲਾ ਥੰਬ ਹੈਗਾ ਸਰ ਪੁਲਿਸ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ। ਦੂਸਰਾ ਥੰਬ ਹੈਗਾ ਸਰ ਫੋਰੈਂਸਿਕ, ਜਿਨ੍ਹਾਂ ਨੇ ਐਨਾਲਿਸਿਸ ਕਰਨਾ ਹੈ। ਤੀਜਾ ਥੰਬ ਹੈਗਾ ਸਰ ਪ੍ਰੋਸੀਕਿਊਸ਼ਨ, ਜਿਨ੍ਹਾਂ ਨੇ ਅਦਾਲਤਾਂ 'ਚ ਸਰਕਾਰ ਦਾ ਪੱਖ ਰੱਖਣਾ ਹੈ। ਐਂਡ ਚੌਥਾ ਹੈਗਾ ਸਰ ਜੁਡੀਸ਼ਰੀ, ਜਿਨ੍ਹਾਂ ਨੇ ਫੈਸਲਾ ਸੁਣਾਉਣਾ ਹੈ। ਸਰ, ਜੁਡੀਸ਼ਰੀ ਜਿਹੜੀ ਹੈਗੀ ਹੈ, ਉਹ ਇੰਡੀਪੈਂਡੈਂਟਲੀ ਵਰਕ ਕਰਦੀ ਹੈਗੀ ਹੈ। ਸਟੇਟ ਗਵਰਨਮੈਂਟ ਦੇ ਅੰਡਰ ਬਾਕੀ ਦੇ ਤਿੰਨ ਥੰਬ ਆਉਂਦੇ ਨੇ। ਅੱਜ ਸਰ ਤਿੰਨੇ ਥੰਬ ਇੱਥੇ ਬੈਠੇ ਹੋਏ ਨੇ ਤੁਹਾਡੇ ਅੱਗੇ। ਇਹ ਇਹ ਜਿਹੜੇ ਥੰਮ ਨੇ ਸਰ, ਇਹਨਾਂ ਨੇ ਅੱਗੇ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਲੈ ਕੇ ਜਾਣਾ ਹੈ। ਨੌਜਵਾਨ ਨੇ ਸਰ ਸਾਰੇ। ਮੈਂ ਤੇ ਇਹੀ ਉਮੀਦ ਕਰਾਂਗਾ ਕਿ ਆਪਣੀ ਨੌਕਰੀ ਜਿਹੜੀ ਹੈ ਤਨਦੇਹੀ ਦੇ ਨਾਲ, ਮਿਹਨਤ ਨਾਲ ਕਰਨ। ਇਹ ਬੜੀਆਂ ਮੁਸ਼ਕਿਲ ਨਾਲ ਨੌਕਰੀਆਂ ਮਿਲਦੀਆਂ ਨੇ। ਨਾਲ ਹੀ ਸਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਸ ਪਾਰਦਰਸ਼ਤਾ ਦੇ ਨਾਲ ਇਹ ਨੌਕਰੀਆਂ ਦਿੱਤੀਆਂ ਗਈਆਂ ਨੇ, ਫੋਰੈਂਸਿਕ ਦੇ ਵਿੱਚ ਸਰ ਦੋ ਕੈਂਡੀਡੇਟ ਐਸੇ ਨੇ ਜਿਨ੍ਹਾਂ ਨੂੰ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਉਹਨਾਂ ਦੇ ਕੋਲ ਤਿੰਨ ਤਿੰਨ ਅਪਾਇੰਟਮੈਂਟ ਲੈਟਰਸ ਨੇ ਸਰ ਅੱਜ ਦੀ ਡੇਟ ਦੇ ਵਿੱਚ। ਸੋ ਅ, ਇਹ ਤਾਂ ਸਰ ਦੋ ਕੈਂਡੀਡੇਟਸ ਮੇਰੇ ਧਿਆਨ 'ਚ ਆ ਗਏ, ਹੋਰ ਵੀ ਬਹੁਤ ਹੋਣੇ ਨੇ ਸਰ ਇੱਥੇ ਜਿਹੜੇ ਬੈਠੇ ਨੇ ਉਹਨਾਂ ਵਿੱਚੋਂ। ਸੋ ਸਰ, ਮੈਂ ਸਾਰਿਆਂ ਨੂੰ ਬਸ ਇਹੀ ਦੁਬਾਰਾ ਅਪੀਲ ਕਰਾਂਗਾ ਕਿ ਜਿਹੜੀ ਤੁਹਾਨੂੰ ਨੌਕਰੀ ਮਿਲੀ ਹੈ, ਤੁਹਾਨੂੰ ਅ, ਦੇਸ਼ ਦੇ ਟੈਕਸ ਪੇਅਰ ਦੇ ਤ- ਦੇ ਦਿੱਤੇ ਗਏ ਟੈਕਸ ਨਾਲ ਅ, ਤਨਖਾਹ ਦਿੱਤੀ ਜਾਣੀ ਹੈ, ਤੁਹਾਡਾ ਰੋਜ਼ਗਾਰ, ਤੁਹਾਡਾ ਜਿਹੜਾ ਘਰ ਚੱਲਣਾ ਹੈਗਾ, ਅ, ਇਸ ਚੀਜ਼ ਦਾ ਮੁੱਲ ਜ਼ਰੂਰ ਰੱਖਿਓ। ਦੇਸ਼ ਦੀ ਸੇਵਾ ਦੇ ਲਈ ਅ, ਆਪਣਾ ਯੋਗਦਾਨ ਜ਼ਰੂਰ ਦਿਓ। Thank you, thank you very much.
Thank you sir. ਮੈਂ ਗੁਜ਼ਾਰਿਸ਼ ਕਰਦੀ ਹਾਂ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਨੂੰ ਕਿ ਉਹ ਕੁਝ ਸ਼ਬਦ ਕਹਿਣ। ਸਰ।
ਮਹਾਰਾਜਾ ਰਣਜੀਤ ਸਿੰਘ ਦੇ ਇਸ ਇਤਿਹਾਸਿਕ ਫਿਲੌਰ ਕਿਲੇ ਵਿਖੇ ਸਥਾਪਿਤ ਪੰਜਾਬ ਦੀ ਸਭ ਤੋਂ ਪੁਰਾਣੀ, ਦੇਸ਼ ਦੀ ਸਭ ਤੋਂ ਪੁਰਾਣੀ ਪੁਲਿਸ ਟ੍ਰੇਨਿੰਗ ਇੰਸਟੀਚਿਊਟ ਦੇ ਵਿੱਚ ਆਯੋਜਿਤ ਅੱਜ ਦੇ ਸਮਾਰੋਹ ਦੇ ਮੁੱਖ ਮਹਿਮਾਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਕੈਬਨਿਟ ਮੰਤਰੀ ਸਾਹਿਬ, ਐਮਐਲਏ ਸਾਹਿਬਾਨ, ਪੰਜਾਬ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਜੀ, ਪੁਲਿਸ ਅਫਸਰ, ਅੱਜ ਸਭ ਤੋਂ ਪਹਿਲੇ ਜਿਹੜੇ ਦੋ ਸੌ ਅਠਾਸੀ ਸਬ ਇੰਸਪੈਕਟਰ ਪੁਲਿਸ ਪੰਜਾਬ ਪੁਲਿਸ ਦੇ ਵਿੱਚ ਸ਼ਾਮਿਲ ਹੋ ਰਹੇ, ਮੈਂ ਤੁਹਾਡਾ welcome ਕਰਦਾ, ਜੀ ਆਇਆਂ ਨੂੰ welcome. ਤੁਹਾਡੇ ਨਾਲ ਹੀ ਪ੍ਰੋਸੀਕਿਊਸ਼ਨ ਅਤੇ ਐਫ ਐਸ ਐਲ ਦੇ ਜਿਹੜੇ ਅਫਸਰ ਹੈਗੇ, ਮੈਂ ਉਹਨਾਂ ਨੂੰ ਵੀ welcome ਕਰਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਕੋਈ ਵੀ ਅਫਸਰ ਜੁਆਇਨ ਕਰੂਗਾ ਤੇ ਮੈਂ ਜੁਆਇਨਿੰਗ ਆਪ ਕਰਾਵਾਂਗਾ, ਆਪਣੇ ਕਰ ਕਮਲਾਂ ਤੋਂ ਕਰਾਵਾਂਗਾ ਜੀ। ਤੇ ਅੱਜ ਤੁਹਾਨੂੰ ਇਹ ਜਿਹੜੇ ਦੋ ਸੌ ਅਠਾਸੀ ਅਫਸਰ ਹੈਗੇ, ਤੁਹਾਨੂੰ ਇਨਕਲੂਡ ਕਰਕੇ ਸੱਤ ਹਜ਼ਾਰ ਸੱਤ ਸੌ ਅਠਾਸੀ ਨਵੀਂ ਭਰਤੀਆਂ ਪੰਜਾਬ ਪੁਲਿਸ ਦੇ ਵਿੱਚ ਹੋ ਚੁੱਕੀਆਂ ਪਿਛਲੇ ਦੋ ਸਾਲਾਂ ਦੇ ਵਿੱਚ। ਤੇ ਸੀਐਮ ਸਾਹਿਬ ਦੇ ਮਾਰਗਦਰਸ਼ਨ ਨਾਲ ਅਸੀਂ ਤਿੰਨ ਹਜ਼ਾਰ ਹੋਰ ਸਾਡੇ ਜਿਹੜੇ ਆਫੀਸਰਸ ਹੈਗੇ, ਉਹ ਰੈਡੀ ਹੈਗੇ ਤੇ ਅਸੀਂ ਸਰ ਨੂੰ ਰਿਕਵੈਸਟ ਕਰਾਂਗੇ, ਹੋਰ ਨੌਕਰੀਆਂ ਦਿੱਤੀ ਜਾਣਗੀ ਜੀ। ਸੀਐਮ ਸਾਹਿਬ ਨੇ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕਰਨ ਲਈ ਸਭ ਤੋਂ ਪਹਿਲੇ ਇੱਥੇ ਫਿਲੌਰ ਦੇ ਵਿੱਚ ਹੀ, ਜਿਸ ਨੂੰ ਸੀਐਮ ਸਾਹਿਬ ਨੇ ਬਾਟਮਸ ਅਪ ਅਪਰੋਚ ਕਿਹਾ ਸੀਗਾ, ਕਿ ਸਾਡੇ ਐਸਐਚਓਜ਼ ਨੂੰ ਨਵੀਆਂ ਗੱਡੀਆਂ ਦਿੱਤੀਆਂ ਸੀ। ਇਸ ਤੋਂ ਇਲਾਵਾ ਆਰਟੀਫੀਸ਼ੀਅਲ ਇੰਟੈਲੀਜੈਂਸ ਲਈ ਅਸੀਂ ਆਈਆਈਟੀ ਰੋਪੜ ਨਾਲ ਐਮਓਯੂ ਸਾਈਨ ਕਰਕੇ ਇੱਕ artificial intelligence machine learning lab ਸਥਾਪਿਤ ਕੀਤੀ ਹੈ ਤੇ ਟੈਕਨੋਲੋਜੀਕਲੀ ਤੇ ਸਾਇੰਟੀਫਿਕ ਤਰੀਕੇ ਨਾਲ ਅਸੀਂ ਪੰਜਾਬ ਪੁਲਿਸ ਦਾ ਜਿਹੜਾ ਮਿਆਰ ਹੈਗਾ, ਉਸ ਨੂੰ ਹੋਰ ਉੱਚਾ ਕਰਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਜੈ ਹਿੰਦ।
Thank you sir. ਹੁਣ ਮੈਂ ਬਹੁਤ ਹੀ ਅਦਬ ਨਾਲ ਗੁਜ਼ਾਰਿਸ਼ ਕਰਦੀ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਆਪਣੇ ਕਰ ਕਮਲਾਂ ਨਾਲ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਦੀ ਕਿਰਪਾਲਤਾ ਕਰਨ। ਸਰ। ਹੈਲੋ, ਸਭ ਤੋਂ ਪਹਿਲਾਂ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਤੋਂ ਸ਼੍ਰੀ ਮੁਨੀਸ਼ ਸਿੰਗਲਾ, deputy district attorney, Shri Kanik Singla, assistant district attorney. ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ ਨੇ। Miss Rupali, assistant district attorney. Punjab Police sub inspector district cadre, ਸਭ ਤੋਂ ਪਹਿਲਾਂ ਮੈਂ ਬੁਲਾਵਾਂਗੀ ਸ਼੍ਰੀ ਰਾਹੁਲ ਸੋਨੀ, ਸ਼੍ਰੀ ਗੁਰਪ੍ਰੀਤ ਸਿੰਘ, ਸ਼੍ਰੀ ਹਰਮਨਦੀਪ ਸਿੰਘ, Miss Diksha Rani. ਮੈਂ ਬੇਨਤੀ ਕਰਾਂਗੀ, ਤਾੜੀਆਂ ਵੱਜਦੀਆਂ ਰਹਿਣੀਆਂ ਚਾਹੀਦੀਆਂ ਨੇ। Miss Nisha Rani. Sub Inspector Armed Cadre Shri Karamjit Singh Rahi. Miss Manpreet Kaur. Shri Davinder Pal. Shri Deepak Arora. Miss Harpreet Kaur. Shri Rajinder Singh. Shri Gurvinder Singh. F S L department ਦੇ ਸਾਇੰਟੀਫਿਕ ਆਫੀਸਰ ਸ਼੍ਰੀ ਅੰਗਰੇਜ਼ ਸਿੰਘ।